ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਸਾਡੇ ਪਿੰਡ ਕਣਕਵਾਲ ਭੰਗੂਆਂ ਵਿਖੇ ਤੀਆਂ ਦਾ ਮੇਲਾ ਲਗਵਾਇਆ ਗਿਆ ਜੀ। ਇਹ ਸਾਡੇ ਪਿੰਡ ਦਾ ਮੁੰਡਾ, ਇਹਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਸਾਰੇ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋਈਆਂ ਸੀ, ਬਹਾਨੇ ਨਾਲ ਬੰਦਾ ਇਕੱਠੇ ਹੋ ਜਾਂਦਾ। ਇਹ ਤੀਆਂ ਦਾ ਕੁੜੀਆਂ ਦਾ ਪਵਿੱਤਰ ਤਿਉਹਾਰ ਆ, ਬਹਾਨੇ ਨਾਲ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਸਾਲ ਦੇ ਵਿੱਚ ਹਨਾ ਇੱਕ ਵਾਰੀ। ਤੇ ਇਹ ਉਪਰਾਲਾ ਸਾਡੇ ਯਾਦਵਿੰਦਰ ਸਿੰਘ ਜੀ ਮੰਡੇਰ ਸਰਪੰਚ, ਉਹਨਾਂ ਦੇ ਧਰਮ ਪਤਨੀ ਜਸਵਿੰਦਰ ਕੌਰ ਵੱਲੋਂ ਕੀਤਾ ਗਿਆ ਸੀਗਾ। ਹਰ ਸਾਲ ਹੀ ਕਰਦੇ ਨੇ ਤੇ ਇਸ ਵਾਰ ਵਧੀਆ ਪ੍ਰੋਗਰਾਮ ਕੀਤਾ ਗਿਆ। ਥੋੜ੍ਹਾ ਜਿਹਾ ਮੀਂਹ ਕਰਕੇ ਸ਼ੈੱਡ ਦੇ ਨੀਚੇ ਕੀਤਾ। ਗਰਮੀ ਜ਼ਰੂਰ ਸੀ, ਗਰਮੀ ਬਹੁਤ ਜ਼ਿਆਦਾ ਗਰਮੀ ਸੀ, ਅੰਤਾਂ ਦੀ ਗਰਮੀ। ਬਾਕੀ ਚਲੋ ਇਕੱਠ ਹੋ ਜਾਂਦਾ ਉੱਥੇ, ਗਰਮੀ ਆਟੋਮੈਟਿਕ ਹੀ ਵੱਧ ਜਾਂਦੀ ਹੈ, ਪਰ ਫਿਰ ਵੀ ਇਹੋ ਜਿਹੇ ਮਾਹੌਲ 'ਚ ਗਰਮੀ ਘੱਟ ਲੱਗਦੀ ਹੁੰਦੀ ਹੈ। ਨੱਚਣਾ ਕੁੱਦਣ ਨਾਲ ਚਲੋ ਇੱਕ ਘੰਟਾ ਇੰਜੋਏ ਵੀ ਹੋ ਜਾਂਦਾ ਹੈ ਨਾ। ਪਰ ਪਹਿਲਾਂ ਵਾਲੀਆਂ ਤੀਆਂ ਭਾਈ ਰਹੀਆਂ ਨਹੀਂ ਹੈਗੀਆਂ ਹੁਣ। ਹੁਣ ਹੋ ਗਿਆ ਮਾਡਰਨ, ਮਾਡਰਨ ਤੀਆਂ ਹੋ ਗਈਆਂ ਮਾਡਰਨ। ਪਹਿਲਾਂ ਹੁੰਦੀਆਂ ਕੁੜੀਆਂ ਵਿਚਾਰੀਆਂ ਆਉਂਦੀਆਂ, ਦਸ ਪੰਦਰਾਂ ਦਿਨ ਤੀਆਂ ਲੱਗਦੀਆਂ ਹੈ ਨਾ। ਸਾਉਣ ਦੇ ਮਹੀਨੇ 'ਚ ਕਾਫੀ ਦਿਨ ਤੀਆਂ ਲੱਗਦੀਆਂ। ਪਹਿਲਾਂ ਲੱਗਦੀਆਂ ਸੀ ਉੱਧਰ ਤੀਆਂ ਵਾਲੇ ਟੋਭੇ 'ਤੇ, ਹੁਣ ਤਾਂ ਇੱਕ ਦਿਨ ਦੀਆਂ ਤੀਆਂ ਰਹਿ ਗਈਆਂ, ਇੱਕ ਦਿਨ ਦੀਆਂ ਵੀ ਨਹੀਂ, ਦੋ ਤਿੰਨ ਘੰਟਿਆਂ ਦੀਆਂ ਤੀਆਂ ਰਹਿ ਗਈਆਂ। ਅਤੇ ਬਾਕੀ ਜ਼ਮਾਨਾ ਚੇਂਜ ਹੋਈ ਜਾਂਦਾ। ਅਤੇ ਮੁੰਡੇ ਦੀ ਪਰਫੋਰਮੈਂਸ ਬਹੁਤ ਵਧੀਆ ਸੀ, ਸਾਡੇ ਪਿੰਡ ਦਾ ਹੀ ਮੁੰਡਾ ਜੀ ਇਹ, ਬਹੁਤ ਵਧੀਆ ਹੌਸਲਾ ਅਫਜ਼ਾਈ ਵੀ ਕੀਤੀ ਗਈ ਇਹਨਾਂ ਇਸ ਨੂੰ ਦਰਸ਼ਕਾਂ ਵੱਲੋਂ। ਚਲੋ ਹੌਸਲਾ ਅਫਜ਼ਾਈ ਕਰਨੀ ਜ਼ਰੂਰੀ ਹੈ, ਅੱਗੇ ਨੂੰ ਇਹ ਹੋਰ ਵਧੀਆ ਕਰੂਗਾ। ਅਤੇ ਮੈਡਮ ਜਸਵਿੰਦਰ ਕੌਰ ਦਾ ਬਹੁਤ ਬਹੁਤ ਧੰਨਵਾਦ ਆ, ਉਹਨਾਂ ਨੇ ਵੀ ਇਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਅਤੇ ਫੋਟੋਆਂ ਵਗੈਰਾ ਕਰਾਈਆਂ। ਸਰਪੰਚ ਸਾਹਿਬ ਆ ਗਏ ਉਹ ਤੋਂ ਬਾਅਦ ਭਾਈ, ਅਤੇ ਵਧੀਆ ਗੱਲਬਾਤ ਸੀ ਵਧੀਆ। ਗੁਰਦਾਸ ਮਾਨ ਜੀ ਦੇ ਗਾਣੇ ਉੱਤੇ ਉਸਨੇ ਵਧੀਆ ਉਹਦਾ ਪ੍ਰਦਰਸ਼ਨ ਕੀਤਾ। ਅਤੇ ਦੇਖੋ ਭਾਈ ਸਾਰੇ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋਈਆਂ ਸੀ, ਪੁਰਾਣੀਆਂ ਮਾਤਾ ਦੀਆਂ ਹੈ ਨਾ, ਵਿੱਚ ਭੂਆ ਆਈਆਂ ਹੋਈਆਂ ਸੀਗੀਆਂ ਅਤੇ ਉਹਨਾਂ ਵੱਲੋਂ ਵਧੀਆ ਇੰਜੋਏ ਕੀਤਾ ਗਿਆ। ਚਲੋ ਬੈਠ ਕੇ ਗੱਲਾਂ ਬਾਤਾਂ, ਆਪਸ ਵਿੱਚ ਪੁਰਾਣੀਆਂ ਸਹੇਲੀਆਂ ਮਿਲ ਜਾਂਦੀਆਂ ਨੇ ਇਕੱਠੀਆਂ ਹੋ ਜਾਂਦੀਆਂ ਜਦੋਂ, ਮਾਹੌਲ ਬਣ ਜਾਂਦਾ ਹੈ ਨਾ। ਊਂ ਤਾਂ ਨਹੀਂ ਅੱਜ ਕੱਲ੍ਹ ਕਿੱਥੋਂ ਇਕੱਠਾ ਹੋਇਆ ਜਾਂਦਾ ਨਹੀਂ ਕਿਸੇ ਨੂੰ, ਬਹਾਨੇ ਨਾਲ ਇੱਕ ਮੌਕਾ ਬਣ ਜਾਂਦਾ, ਜ਼ਰੂਰੀ ਵੀ ਹੈ ਭਾਈ ਆਪਣਾ ਇਤਿਹਾਸ। ਚਲੋ ਇੱਕ ਸੱਭਿਆਚਾਰ ਦਾ ਇਹ ਕੁੜੀਆਂ ਦਾ ਹੈਗਾ ਬਣਿਆ ਰਹਿੰਦਾ। ਅਤੇ ਉਸ ਤੋਂ ਬਾਅਦ ਦੇਖੋ ਚਾਹ ਮਲਾਣੇ ਦਾ ਵੀ ਪ੍ਰਬੰਧ ਕੀਤਾ ਹੋਇਆ ਸੀ, ਵਧੀਆ ਚਾਹ ਮਲਾਣੇ ਦਾ ਲੰਗਰ ਚੱਲ ਰਿਹਾ ਸੀਗਾ। ਬਹੁਤ ਸਾਰੀ ਸੰਗਤ ਨੇ ਲੰਗਰ ਛਕਿਆ।
ਕੁੜੀਆਂ ਚਿੜੀਆਂ ਕਹਿੰਦਾ ਰੱਬ ਖੁਸ਼ ਰੱਖੇ ਇਹਨਾਂ ਨੂੰ। ਦੇਖੋ ਬੱਚੇ ਪੂਰਾ ਆਨੰਦ ਮਾਣ ਰਹੇ ਸੀਗੇ, ਰੇਹੜੀਆਂ ਲੱਗੀਆਂ ਹੋਈਆਂ ਤੀਆਂ, ਪੂਰਾ ਆਨੰਦ ਵੱਜ ਰਿਹਾ ਸੀ। ਤੇ ਸਰਪੰਚ ਸਾਹਿਬ ਵੱਲੋਂ ਜੋ ਆਪਣੀਆਂ ਭੈਣਾਂ ਭੂਆਂ ਸਾਰੀਆਂ ਆਈਆਂ ਸੀ, ਉਹਨਾਂ ਨੂੰ ਡੱਬੇ ਦੇ ਕੇ ਉਹਨਾਂ ਦੀ ਹੌਸਲਾ ਵਧਾਈ ਕੀਤੀ ਗਈ। ਚਲੋ ਕੁੜੀਆਂ ਨੂੰ ਇੱਕ ਆਸ ਹੁੰਦੀ ਹੈ ਸੰਧਾਰੇ ਵੱਲੋਂ ਹੈ ਨਾ, ਇੱਕ ਇੱਕ ਡੱਬਾ ਸਭ ਨੂੰ ਦਿੱਤਾ ਗਿਆ ਤੇ ਸਾਰਿਆਂ ਦੀ ਫੋਟੋਗ੍ਰਾਫੀ ਹੋਈ। ਵਧੀਆ ਉਪਰਾਲਾ ਜੀ ਇਹ, ਤੇ ਰੱਬ ਤਰੱਕੀ ਬਖਸ਼ੇ ਇਹਨਾਂ ਨੂੰ। ਸਾਰੀਆਂ ਕੁੜੀਆਂ ਦਾ ਇੱਕ ਇੱਕ ਡੱਬੇ ਨਾਲ ਹੌਸਲਾ ਅਫਜ਼ਾਈ ਕੀਤੀ ਤੇ ਸਾਰੀਆਂ ਕੁੜੀਆਂ ਖੁਸ਼ੀਆਂ ਪੂਰੀਆਂ। ਚਲੋ ਐ ਨਹੀਂ ਹੁੰਦਾ ਵੀ ਆਪਾਂ ਮਠਿਆਈ ਨਾਲ ਜਾਂ ਹੋਰ ਆ ਨਾ, ਮਿੱਠਾ ਹਰੇਕ ਦੇ ਘਰੇ ਹੁੰਦਾ, ਪਰ ਇੱਕ ਇਹ ਆਪਾਂ ਨੂੰ ਜਿਹੜਾ ਸੰਧਾਰਾ ਹੁੰਦਾ ਇਹਦੀ ਆਸ ਹੁੰਦੀ ਹੈ ਨਾ। ਤੇ ਵਧੀਆ ਉਪਰਾਲਾ ਸੀਗਾ ਇਹ ਵੀ, ਹਰੇਕ ਨੂੰ ਜੋ ਆਪਣੀਆਂ ਬਾਹਰੋਂ ਕੁੜੀਆਂ ਆਈਆਂ ਸੀ ਇਕੱਲੀਆਂ, ਪਿੰਡ ਦੀਆਂ ਨਹੀਂ, ਬਾਹਰੋਂ ਜੋ ਵਿਆਹੀਆਂ ਗਈਆਂ ਉਹਨਾਂ ਨੂੰ ਡੱਬੇ ਦਿੱਤੇ ਗਏ ਸਰਪੰਚ ਸਾਹਿਬ ਵੱਲੋਂ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਤੇ ਕੁੜੀਆਂ ਵੀ ਖੁਸ਼ੀਆਂ ਵਿਚਾਰੀਆਂ ਪੂਰੀਆਂ, ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਹੱਸਦੀਆਂ ਵਸਦੀਆਂ ਰਹਿਣ, ਰੱਬ ਤਰੱਕੀਆਂ ਬਖਸ਼ੇ। ਤੇ ਇਸ ਤਰ੍ਹਾਂ ਬਈ ਪਿੰਡ ਦੇ ਵਿੱਚ ਹੈ ਨਾ ਮਤਲਬ ਇਕੱਠ, ਸੱਭਿਆਚਾਰ, ਆਪਣਾ ਭਾਈਚਾਰਾ ਜੁੜਿਆ ਰਹੇ। ਦੇਖੋ ਡੱਬੇ ਵੰਡੇ ਜਾ ਰਹੇ ਨੇ ਸਾਰੀਆਂ ਕੁੜੀਆਂ ਨੂੰ। ਤਕਰੀਬਨ ਬਹੁਤ ਜ਼ਿਆਦਾ ਐਤਕੀ ਕੁੜੀਆਂ ਆਈਆਂ, ਮਤਲਬ ਸਾਰੇ ਪਿੰਡ ਵਾਂਗੂ ਹੀ ਆ ਗਈਆਂ ਸੀ। ਹਰੇਕ ਸਾਲਾਂ ਦਾ ਐਤਕੀ ਮੈਨੂੰ ਐਂ ਲੱਗਿਆ ਵੀ ਜਿਵੇਂ ਵੱਧ ਆਈਆਂ ਨੇ। ਵਧੀਆ ਉਹਨਾਂ ਦਾ ਧੰਨਵਾਦ ਕੀਤਾ ਗਿਆ ਤੇ ਵਧੀਆ ਸਤਿਕਾਰ ਕਰਿਆ ਗਿਆ। ਡੱਬੇ ਵੰਡੇ ਜਾ ਰਹੇ ਨੇ ਸਾਰੀਆਂ ਕੁੜੀਆਂ ਨੂੰ ਤੇ ਮਾਣ ਸਤਿਕਾਰ ਦਿੱਤਾ ਜਾਂਦਾ। ਤੇ ਆਪਣੇ ਸਹੁਰੇ ਘਰਾਂ 'ਚ ਬਸਦੀਆਂ ਰਹਿਣ ਭਾਈ, ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਇਹ ਖੁਸ਼ੀ ਅਲੱਗ ਹੀ ਹੁੰਦੀ ਹੈ, ਤੁਸੀਂ ਦੇਖ ਲਓ ਨਾ ਹਰੇਕ ਦੇ ਚਿਹਰੇ 'ਤੇ ਕਿੰਨੀ ਖੁਸ਼ੀ ਹੈ, ਮੁਸਕਰਾਹਟ ਹੈ, ਕਿਉਂਕਿ ਇਕੱਲਾ ਇਹ ਡੱਬਾ ਨਹੀਂ ਹੈਗਾ, ਇਹਦੇ ਵਿੱਚ ਆਪਣੇ ਪਿੰਡ ਦਾ ਰਸ ਪਿਆਰ ਸਭ ਕੋਲ ਆਉਂਦਾ ਨਾ, ਮੋਹ ਮੁਹੱਬਤ ਹੁੰਦੀ ਹੈ ਇੱਕ ਪਿੰਡ ਵੱਲੋਂ ਜੋ ਚੀਜ਼ ਮਾਣ ਸਤਿਕਾਰ ਮਿਲਦਾ।
ਡੱਬਾ ਤਾਂ ਸੌ ਰੁਪਈਏ ਦਾ ਕਿਤੋਂ ਲਈ ਲੈਂਦਾ, ਪਰ ਉਹ ਚੀਜ਼ ਨਹੀਂ ਹੈਗੀ ਇਹਦੇ ਵਿੱਚ। ਆਪਣੇ ਪਿੰਡ ਦਾ ਪਿਆਰ ਰਸ ਭਰਿਆ ਹੁੰਦਾ ਨਾ। ਬਹੁਤ ਕੋਈ ਕੁੜੀਆਂ ਦਾ ਸਨਮਾਨ ਕੀਤਾ ਗਿਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਰਪੰਚ ਸਾਹਿਬ ਨੂੰ ਵੀ ਤੇ ਮੈਡਮ ਜਸਵਿੰਦਰ ਕੌਰ ਨੂੰ। ਹਾਂਜੀ, ਡੱਬੇ ਵੰਡੇ ਗਏ ਭਾਈ, ਨਾਲ ਦੀ ਨਾਲ ਵੰਡੇ ਜਾ ਰਹੇ ਸੀ ਡੱਬੇ ਤੇ ਨਾਲ ਦੀ ਨਾਲ ਡੀਜੇ ਵਗੈਰਾ ਚੱਲ ਰਿਹਾ ਸੀ, ਉਹਦਾ ਵੀ ਇੰਜੋਏ। ਤੇ ਹਨਾ ਵਿੱਚ ਦੀ ਬ੍ਰੇਕ ਲੈ ਕੇ ਡੱਬੇ ਵੰਡੇ ਜਾਂਦੇ ਨੇ। ਤੇ ਪਹਿਲਾਂ ਹੀ ਵੰਡੇ ਦੇ ਕੁਛ ਕੁੜੀਆਂ ਸੀ, ਕੁਛ ਰਹਿ ਗਈਆਂ ਸੀ, ਕੁਛ ਤਾਂ ਦੁਬਾਰੇ ਵੰਡੇ ਗਏ। ਇਹ ਭਾਈ ਘਰੇ ਤਿਆਰ ਕੀਤੇ ਸੀ ਸਰਪੰਚ ਸਾਹਿਬ ਨੇ ਆਪਦੇ। ਹਾਂਜੀ, ਦੇਖੋ ਸਾਰੀਆਂ ਕੁੜੀਆਂ ਨੂੰ ਡੱਬੇ ਵੰਡੇ ਗਏ। ਇਹ ਡੱਬਿਆਂ ਦਾ ਲੰਬਾ ਪ੍ਰੋਸੈਸ ਸੀ ਥੋੜ੍ਹਾ ਜਿਹਾ, ਵੀਡੀਓ ਲੰਬੀ ਬਣ ਗਈ ਤਾਂ ਬਲੌਗ ਨੂੰ ਪੂਰਾ ਦੇਖਿਓ, ਤੁਹਾਨੂੰ ਪੂਰਾ ਨਜ਼ਾਰਾ ਆਊਗਾ ਨਾ ਐਂਡ ਤੱਕ, ਵਧੀਆ ਮਨੋਰੰਜਨ ਹੋਊਗਾ। ਤੇ ਇਹ ਵੀ ਭਾਈ ਜ਼ਰੂਰੀ ਸੀਗਾ ਨਾ, ਜਿਹੜੀਆਂ ਕੁੜੀਆਂ ਆਈਆਂ ਸੀ ਉਹਨਾਂ ਦਾ ਸਤਿਕਾਰ ਕਰਨਾ ਵੀ ਜ਼ਰੂਰੀ ਸੀ। ਤੇ ਹੁਣ ਤੁਹਾਨੂੰ ਅੱਗੇ ਦਿਖਾਵਾਂਗੇ, ਡੀਜੇ ਵਗੈਰਾ ਲੈ ਵੱਲ ਲੈ ਕੇ ਜਾਵਾਂਗੇ। ਸਾਰੀਆਂ ਕੁੜੀਆਂ ਫੋਟੋ ਵਗੈਰਾ ਕਰਵਾਈਆਂ ਸਾਰੀਆਂ ਨੇ, ਵਧੀਆ ਵੀਡੀਓ ਵਗੈਰਾ ਬਣ ਰਹੀ ਸੀ ਪੂਰੀ। ਇਹ ਬਈ ਸਾਰਾ ਸਿਸਟਮ ਜੋ ਚੱਲਿਆ ਨਾ ਡੱਬੇ ਵੰਡ ਦਾ ਵੰਡਣ ਦਾ ਵਧੀਆ। ਬਹੁਤ ਵਧੀਆ। ਦੇਖੋ ਸਾਰਾ ਸਕੂਲ ਭਰਿਆ ਹੋਇਆ ਸੀ ਪੂਰਾ, ਬਹੁਤ ਇਕੱਠ ਸੀ ਅੱਜ ਪੂਰਾ, ਮਤਲਬ ਇਕੱਠ ਪੂਰਾ ਫੁੱਲ ਸੀਗਾ। ਆਸ ਤੋਂ ਵੱਧ ਸੀ, ਜਿੰਨੀ ਆਸ ਸੀ ਨਾ ਉਦੋਂ ਵੱਧ ਸੀ ਇਕੱਠ। ਤੇ ਪੂਰਾ ਮਾਹੌਲ ਵਧੀਆ, ਸੁੱਖ ਸ਼ਾਂਤੀ ਨਾਲ ਪੂਰਾ ਵਧੀਆ ਮਾਹੌਲ। ਤੇ ਭਾਈ ਜੋ ਕਰਨਾ ਉਹਨਾਂ ਨੇ ਕੱਢੀ ਕੜਿੱਲ ਗਗਨ ਉਹਨਾਂ ਨੂੰ ਦੇਖੋ, ਤੁਹਾਨੂੰ ਦਿਖਾ ਰਿਹਾ। ਇਹ ਕਹਿੰਦੇ ਵੀ ਸਾਡੇ 'ਚ ਹੀ ਰੱਖ ਕੈਮਰਾ, ਪੁਰਾਣਾ ਕਰੀ। ਸਾਡੇ ਆਰਟਿਸਟ ਥੋੜ੍ਹੇ ਜਿਹੇ ਹੁਣ ਖੁੱਲ੍ਹੇ ਜਿਹੇ ਲੱਗਦੇ। ਤੇ ਦੇਖੋ ਭਾਈ ਨੱਚਦੀਆਂ ਨੇ ਕੁੜੀਆਂ, ਕਹਿੰਦਾ ਪਾਏ ਰਹੇ ਨੇ ਗਿੱਧੇ। ਇਹ ਬਈ ਜ਼ਰੂਰੀ ਹੈ, ਚਲੋ ਉਰੇ ਆ ਕੇ ਬਹਾਨੇ ਨਾਲ ਨੱਚ ਕੁੱਦ ਲੈਂਦੀਆਂ ਨੇ ਹਨਾ। ਘਰਾਂ ਦੇ ਵਿੱਚ ਨਹੀਂ ਤਾਂ ਕੰਮ ਹੀ ਨਹੀਂ ਮੁੱਕਦੇ। ਬੰਦਸ਼ ਜਿਹਾ ਕੰਮ ਹੋ ਗਿਆ, ਪੈਸਾ ਵੀ ਹੋ ਗਿਆ ਅੱਜ ਕੱਲ੍ਹ ਤੇ ਬੰਦਸ਼ ਵੀ ਹੋ ਗਈ। ਤੇ ਘਰੇ ਵਿਚਾਰੀਆਂ ਨੂੰ ਕੰਮ ਧੰਦੇ ਨਹੀਂ ਹਨਾ ਮੁੱਕਦੇ ਹੈਗੇ। ਉਰੇ ਵੀ ਆਲਾ ਫੋਨ ਕਰੀ ਜਾਂਦਾ ਘਰੇ ਵੀ ਰੋਟੀ ਪਕਾਉਣੀ ਆ, ਦੀ ਜ਼ਿੰਦਗੀ ਦਾ ਕਹਿਣਾ ਲਾਈਫ ਬਿਜੀ ਸ਼ਡਿਊਲ ਹੋ ਗਿਆ ਹਰੇਕ ਬੰਦੇ ਦਾ। ਅੱਜ ਕੱਲ੍ਹ ਸਾਧਨ ਵੀ ਬਹੁਤ ਹੋ ਗਏ, ਫਿਰ ਵੀ ਕਿਵੇਂ ਵੀ ਸਮੇਂ ਦੀ ਘਾਟ ਹੈ ਨਾ, ਟਾਈਮ ਹੈ ਨਹੀਂ ਨਾ, ਸਾਧਨ ਹੋ ਗਏ, ਸਹੂਲਤਾਂ ਹੋ ਗਈਆਂ। ਪਹਿਲਾਂ ਕੋਈ ਸਹੂਲਤਾਂ ਵੀ ਘੱਟ ਹੁੰਦੀਆਂ ਨੇ, ਸਮਾਂ ਵੀ ਅਗਲਾ ਚਾਰ ਚਾਰ ਦਿਨ ਪਾਸੇ ਲਾਇਆ ਆਉਣਾ, ਘੁੰਮ ਫਿਰ ਆਉਣਾ, ਤੀਰਥ 'ਤੇ ਵਗ ਜਾਣਾ ਕਿਤੇ। ਹੁਣ ਕਿਹਦੇ ਕੋਲ ਹੈ ਤੀਰਥ 'ਤੇ ਜਾਣ ਦਾ ਟਾਈਮ? ਅਤੇ ਉਹ ਤੋਂ ਬਾਅਦ ਭਾਈ ਰੇਹੜੀਆਂ ਵਗੈਰਾ ਲੱਗੀਆਂ ਸੀ, ਦੇਖੋ ਪਕੌੜੇ ਹੈ ਨਾ ਅਤੇ ਗੋਲ ਗੱਪੇ। ਸਾਡੀਆਂ ਮਾਈਆਂ ਰੱਬ ਰਜਾਈਆਂ ਗੋਲ ਗੱਪੇ ਖਾ ਰਹੀਆਂ, ਚੱਲ ਬਹਾਨੇ ਨਾਲ ਵਿਚਾਰੀਆਂ ਨੂੰ ਕਿਹੜੇ ਖਵਾਉਂਦੇ ਨੇ ਗੋਲ ਗੱਪੇ, ਨਹੀਂ ਅੱਜ ਕੱਲ੍ਹ ਖਾ ਰਹੀਆਂ ਨੇ ਹੈ ਨਾ। ਅਤੇ ਇੱਧਰ ਭਾਈ ਚੱਲ ਰਿਹਾ ਸੀਗਾ ਸੰਤਰਾ ਕੋਲਾ ਮੈਂਗੋ, ਜੋ ਆਪਣੇ ਠੰਡਾ ਹੁੰਦਾ ਗੈਸ ਵਾਲਾ ਬੱਤਾ ਕਹਿੰਦੇ ਨੇ। ਦੋ ਸਟਾਲਾਂ ਦੋ ਤਿੰਨ ਇਹਦੀਆਂ ਵੀ ਲੱਗੀਆਂ ਹੋਈਆਂ ਸੀ, ਤਾਂ ਸਾਰੇ ਬੱਚੇ ਇਹਦਾ ਵੀ ਆਨੰਦ ਮਾਣ ਰਹੇ ਸੀਗੇ। ਗੋਲ ਗੱਪਿਆਂ ਵਾਲਾ ਗੋਲ ਗੱਪੇ ਵੇਚਦਾ ਤੇ ਪਕੌੜਿਆਂ ਵਾਲਾ ਪਕੌੜੇ, ਤੇ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਸੀਗਾ। ਸਾਲ ਬਾਅਦ ਇਹ ਤਿਉਹਾਰ ਭਾਈ ਮਨਾਇਆ ਜਾਂਦਾ ਹੈ ਨਾ। ਹੁਣ ਤਾਂ ਕਿਉਂਕਿ ਪੁਰਾਤਨ ਤਿਉਹਾਰ ਨੇ, ਕੁੜੀਆਂ ਪਹਿਲਾਂ ਕਹਿੰਦੇ ਤੀਆਂ ਲੁੱਟੀਆਂ ਤੇ ਡੋਗਰ ਨੇ, ਉਹ ਚੀਜ਼ਾਂ ਹੈ ਨਾ ਆਪਾਂ ਸੁਣਦੇ ਹੁੰਦੇ ਹਾਂ। ਅਤੇ ਅੱਜ ਕੱਲ੍ਹ ਤੀਆਂ ਮਾਡਰਨ ਹੋ ਗਈਆਂ। ਦੇਖੋ ਭਾਈ ਸਟੇਜ ਭਰ ਚੁੱਕੀਆਂ, ਨੱਚ ਰਹੀਆਂ ਤੇ ਕੁੜੀਆਂ, ਬਹੁਤ ਇਕੱਠ ਹੈ ਬਾਈ। ਧੰਨ ਹੈ ਧੰਨ ਹੈ, ਪੂਰਾ ਇੰਜੋਏ। ਅੱਜ ਤਾਂ ਭੜਾਸ ਨਿਕਲ ਜੂ ਅੰਦਰਲੀ, ਰੋਬਾ ਜਿਹਾ ਬਣਿਆ ਹੁੰਦਾ ਜਿਹੜਾ ਸਾਰਾ। ਪੂਰੀ ਗੱਲਬਾਤ ਸਿਰਾ ਹੋਈ ਪਈ ਹੈ। ਅਤੇ ਆਪਾਂ ਵੀ ਸਾਰੀ ਵੀਡੀਓ ਵਗੈਰਾ ਜ਼ਰੂਰ ਦੇਖਿਓ ਭਾਈ। ਇਹ ਸਾਰਾ ਕਵਰ ਕੀਤਾ ਜਿੰਨਾ ਕੁ ਹੋ ਸਕਿਆ। ਚਲੋ ਕੋਈ ਦੀ ਕੋਈ ਰਹਿ ਗਈ ਫੋਟੋ ਵਗੈਰਾ, ਉਹ ਤਾਂ ਮਾਫੀ ਚਾਹੁੰਦੇ ਹਾਂ, ਕਈ ਵਾਰੀ ਰਹਿ ਜਾਂਦੀ ਹੈ ਭਾਈ, ਕੋਸ਼ਿਸ਼ ਤਾਂ ਕਰੀਏ ਵੀ ਕੋਈ ਨਾ ਰਹੇ। ਹਾਂ, ਇੱਧਰ ਭਾਈ ਖਿੱਲਾਂ ਵਾਲਾ ਵੀ ਨਾ ਪੋਪਕਾਰਨ। ਦੇਖੋ ਕੁੜੀਆਂ ਵਿਚਾਰੀਆਂ ਨੱਚ ਨੱਚ ਕੇ ਅੱਜ ਤਾਂ ਇੱਕ ਗਰਮੀ ਬਹੁਤ ਸੀ, ਗਰਮੀ ਨੇ ਧੂੰਆਂ ਭਵੱਕੜ ਕੱਢੇ ਪਏ ਨੇ। ਗਰਮੀ ਤਾਂ ਇੰਨੀ ਸੀ, ਕੁਛ ਤਾਂ ਇਕੱਠ ਦੀ ਗਰਮਾਇਸ਼ ਹੋ ਗਈ, ਕੁਛ ਊਂ ਭਾਈ ਮੌਸਮ ਗਰਮ ਸੀਗਾ। ਤੇ ਨੱਚ ਨੱਚ ਕੇ ਮਹਾਂ ਗਰਦਾ ਉੱਡਦਾ ਜੀ ਗਰਦਾ ਅੱਜ ਅੰਦਰ ਸਟੇਜ ਦੇ ਲਵੇ ਦੇਖਿਓ ਤੁਸੀਂ, ਪੂਰਾ ਗਰਦਾ ਉੱਡ ਰਿਹਾ ਪੂਰਾ। ਤੇ ਉਦੋਂ ਬਾਅਦ ਕੋਈ ਪੀਂਘ ਵਾਲਾ ਵੀ ਪੁਰਾਤਨ ਇੱਕ ਜੁੜਿਆ ਸਿਸਟਮ ਜਿਹਾ, ਇਹ ਪੀਂਘ ਝੂਟਦੀਆਂ ਹੁੰਦੀਆਂ ਕੁੜੀਆਂ। ਆਹ ਦੇਖੋ ਬਈ ਪੀਂਘ ਵਾਲਾ ਸਿਸਟਮ ਵੀ, ਤੇ ਇਹਦੇ ਵੀ ਆਪਾਂ ਵੀਡੀਓ 'ਚ ਕਵਰ ਕੀਤਾ ਪੀਂਘ, ਪੀਂਘ ਦਾ ਹੁਲਾਰਾ। ਉਹ ਕਹਿੰਦੇ ਮੈਨੂੰ ਇਹ ਹੈ ਬਈ ਪੀਂਘ ਦਾ ਹੁਲਾਰਾ ਬਹੁਤ ਉੱਚੀ ਉੱਚੀ ਲਾ ਜਾਂਦੀ ਸੀ ਪਹਿਲਾਂ ਕੁੜੀਆਂ, ਕਹਿੰਦੇ ਆ ਵੀ ਉਹ ਚੀਜ਼ਾਂ ਘਟੀ ਜਾਂਦੀਆਂ ਨੇ, ਪੀਂਘਾਂ ਵੀ ਘਟ ਗਈਆਂ। ਇਹਦਾ ਦੇਖੋ ਮਾਈਆਂ ਸਾਰੀਆਂ ਪਹੁੰਚੀਆਂ ਹੋਈਆਂ ਸੀ, ਗੱਲਾਂ ਬਾਤਾਂ ਕਿੰਨਾ ਹੈ ਬੀਬੀ ਕਹਿੰਦੀ ਮੇਰੀ ਭੈਣੇ ਠੀਕ ਆ, ਹੈਂ ਇਕੱਠੀਆਂ ਹੋ ਜਾਂਦੀਆਂ ਆ ਕੇ, ਆ ਕਾਕਾ ਕੀ ਕਹਿੰਦੇ ਹੈ, ਗੱਲਾਂ ਦੇ ਕਰਦਾ। ਜਵਾਕ ਯਾਰ ਨਿੱਕੇ ਨਿੱਕੇ, ਗਰਮੀ ਬਹੁਤ ਸੀ ਕੋਈ ਤਰਸ ਆ ਰਹੇ ਸੀ। ਤੇ ਸਾਰੀਆਂ ਕੁੜੀਆਂ ਉਸ ਮਿਲ ਰਹੀਆਂ, ਸਤਿ ਸ੍ਰੀ ਅਕਾਲ ਨੀ ਭੈਣੇ, ਜਿਉਂਦੀ ਰਹੇ, ਕਿੱਥੋਂ ਆਈਆਂ ਤੂੰ, ਕਿਹੜਾ ਪਿੰਡ ਹੈ? ਹਾਂ ਬੱਚੀ ਕੁੜੀ ਕੁਲਫੀ ਦਾ ਆਨੰਦ ਮਾਣਦੀ ਆ ਵਿਚਾਰੀ, ਇਹਨੂੰ ਤਾਂ ਤੀਆਂ ਕਹਿੰਦੀ ਆਨੰਦ ਆ ਗਿਆ। ਪੰਜਾਹ ਪੰਜਾਹ ਸੌ ਸੌ ਰੁਪਈਆ ਅੱਜ ਲਾ ਗਈਆਂ ਹੋਣੀਆਂ। ਉਦੋਂ ਬਾਅਦ ਕੋਈ ਮਰਦਾਨਾ ਦੇਖੋ ਹੈਂ, ਮਰਦਾਨਾ ਤਿਆਰ ਕਰਿਆ, ਕਾਹਨੂੰ ਪੁੱਛਦਾ, ਦੇਖ ਟੱਬ ਭਰੇ ਪਏ ਨੇ। ਚੀਜ਼ ਖੈਰ ਵਧੀਆ ਇਹ, ਕਿਉਂਕਿ ਇਹ ਮੁੱਕਦਾ ਨਹੀਂ, ਜਿੰਨਾ ਮਰਜ਼ੀ ਖਾ ਲਓ। ਇਹ ਵਧੀਆ ਪ੍ਰਬੰਧ ਕੀਤਾ ਭਾਈ। ਇਹ ਸਾਰੇ ਮੈਂਬਰ ਹੋਣੀ, ਬਿੰਦੇ ਹੋਣੀ, ਸੀਪੇ ਹੋਣੀ, ਸਾਰੇ ਬਿੱਟੂ ਹੋਣੀ ਤੇ ਆਪਣਾ ਨਿੰਦਰ ਹੋਣੀ, ਸਰਪੰਚ ਸਾਹਿਬ। ਮੈਂ ਇੱਕ ਦੋ ਬੰਦਿਆਂ ਦੇ ਨਾਂ ਭੁੱਲ ਗਿਆ। ਉਹ ਤੋਂ ਬਾਅਦ ਦੇਖੋ ਕੁੜੀਆਂ ਨੱਚਦੀਆਂ ਨੇ ਖਾ ਕੇ ਮਰਦਾਨਾ, ਮਰਦਾਨਾ ਖਾ ਕੇ ਹਾਜ਼ਮ ਕੀਤਾ ਤੇ ਦੁਬਾਰੇ ਫੇਰ ਖਾਧਾ। ਕਾਹਨੂੰ ਪੁੱਛਦਾ ਮੇਰੇ ਧੀਆਂ ਦੀਆਂ ਅੱਜ ਕੁਛ ਸਿਰਾ ਹੀ ਹੋ ਗਿਆ। ਤੁਸੀਂ ਇੱਕ ਵਾਰ ਦੇਖਿਓ, ਨਜ਼ਾਰਾ ਫੁੱਲ ਆਊ ਤੁਹਾਨੂੰ ਐਂਡ ਤੱਕ। ਦੇਖ ਨਿੱਕੀਆਂ ਨਿੱਕੀਆਂ ਕੁੜੀਆਂ ਨੇ ਧੂੰਆਂ ਕੱਢਤਾ। ਲੈ ਲੈ ਕਿਆ ਗੱਲਬਾਤ ਹੈ, ਸਿਰਾ ਹੋਇਆ ਪਿਆ ਹੈ। ਦਿੱਲੀ ਕਹਿੰਦਾ ਮੈਂ ਇੰਜੋਏ ਕਰਨਾ, ਦਿੱਲੀ ਵਿੱਚ ਆ ਗਿਆ। ਦੇਖੋ ਜੀ ਵਿੱਚ ਇਹ ਵੀ ਆ ਗਿਆ ਹੈ। ਵਾਹ ਕਮਾਲ ਦੀ ਗੱਲਬਾਤ ਹੈ ਅੱਜ ਭਾਈ। ਤੀਆਂ ਦਾ ਤਿਉਹਾਰ ਐਨ ਪੂਰੀ ਚੜ੍ਹਦੀ ਕਲਾ ਨਾਲ ਮਨਾਇਆ ਅੱਜ ਅਸੀਂ ਨੇ ਪਿੰਡ ਕਣਕਵਾਲ ਭੰਗੂਆਂ 'ਚ, ਸਿਰਾ ਹੋਇਆ ਪਿਆ। ਕੰਨਾਂ ਹੋਣੀਆਂ ਊਂ ਦੂਰੀਆਂ ਹੋਈਆਂ ਨੇ, ਨੱਚ ਨੱਚ ਕੇ ਕਹਿੰਦੀਆਂ ਅੱਜ ਅਸੀਂ ਸਾਰਾ ਸਰੀਰ ਦਾ ਮੁੜਕਾ ਕੱਢ ਕੇ ਜਾਣਾ ਉਰੇ।
ਨਿੱਕੇ ਅਗਲੇ ਜਵਾਕਾਂ ਦਾ ਤਿਉਹਾਰ ਹੈ, ਕੁੜੀਆਂ ਛੋਟੀਆਂ ਛੋਟੀਆਂ। ਪਹਿਲਾਂ ਮੈਂ ਉੱਧਰ ਹੁੰਦਾ, ਸਾਡਾ ਤੀਆਂ ਦੇ ਟੋਭੇ ਕਨੀ ਘਰ ਆ, ਨਿੱਕੀਆਂ ਨਿੱਕੀਆਂ ਕੁੜੀਆਂ ਆਉਂਦੀਆਂ ਵਿਚਾਰੀਆਂ, ਦੋ ਵਜੇ ਆ ਜਾਂਦੀਆਂ, ਸਾਰਾ ਦਿਨ ਅਮਰੂਦ ਕੁੱਤੋਂ ਤੋੜ ਲਿਆਏ, ਬੈਠੇ ਰਹਿੰਦੀਆਂ। ਉਹ ਖਤਮ ਹੋ ਗਿਆ। ਇਹ ਚੀਜ਼ਾਂ ਮਾਡਰਨ ਤਾਂ ਹੋ ਗਈਆਂ ਪਰ ਉਹ ਚੀਜ਼ ਨਹੀਂ ਬਣਦੀ ਹੈ ਨਾ। ਇਹ ਆਪਾਂ ਨੂੰ ਮਨਾਉਣੇ ਪੈਂਦੇ ਨੇ ਤਿਉਹਾਰ ਇੱਕ ਮਾਡਰਨ ਜ਼ਮਾਨੇ ਨਾਲ, ਅਤੇ ਕਿਸੇ ਨਾਲ ਬੈਠ ਕੇ ਗੱਲਾਂ ਬਾਤਾਂ, ਉਹ ਸਮਾਂ ਘੱਟ ਗਿਆ। ਪਰ ਹੁਣ ਟਾਈਮ ਹੈ ਨਹੀਂ ਬਈ ਕਿਸੇ ਕੋਲ, ਇੱਕ ਦਿਨ ਦਾ ਵੀ ਅਗਲਾ ਘੰਟੇ ਪਿੱਛੇ ਮਸਾਂ ਆਈਆਂ ਹੋਣੀਆਂ ਵਿਚਾਰੀਆਂ। ਉਹ ਵੀ ਘਰੇ ਬਹੁਤ ਦੁਹਾਈ ਹੁੰਦੀ ਹੋਊਗੀ, ਧਾਰਾਂ ਕੌਣ ਕੱਢੂ, ਗੋਹਾ ਕੌਣ ਸਿੱਟੂ, ਹੈਂ, ਸੰਨੀ ਕੌਣ ਰਵਾਊ। ਲੈ ਇਹਦਾ ਭਾਈ ਐਂ ਚੱਲੀ ਜਾਊਗਾ, ਕੁੜੀਓ ਆਨੰਦ ਮਾਣਿਆ ਕਰੋ। ਇਹਦਾ ਸਿਸਟਮ ਹੈ ਜਿਹੜਾ ਭਾਈ ਇਹਦਾ ਮੁੱਕਦੇ ਨਹੀਂ, ਕੰਮ ਨਹੀਂ ਮੁੱਕਦੇ ਬੰਦੇ ਦੇ, ਹੈ ਨਾ। ਕੰਮ ਤਾਂ ਮੁੱਕਣ 'ਚ ਹੀ ਨਹੀਂ ਆਏ ਭਾਈ, ਇਹ ਨਹੀਂ ਮੁੱਕਦੇ। ਆਹ ਦੇਖੋ ਸਟੇਜ 'ਤੇ ਗਰਦ ਘਾਰ ਕਰੀ ਪਈ ਹੈ। ਬਹੁਤ ਔਖਾ ਭਾਈ ਆਉਣਾ ਪੈਂਦਾ ਇੱਕ ਨਾ, ਇੱਕ ਦਿਨ ਕੱਢ ਕੇ। ਦੇਖੋ ਗਰਦ ਗਵਾਰ ਕਰਤੀ। ਇੰਜੋਏ ਬਹੁਤ ਹੋਇਆ ਭਾਈ, ਮਨ ਨੂੰ ਇੱਕ ਸੰਤੁਸ਼ਟੀ ਜਿਹੀ ਮਿਲ ਗਈ। ਲੱਗਿਆ ਜਿੰਨਾ ਮਰਜ਼ੀ ਖਾ ਲਿਆ ਅਗਲਾ, ਨਾ ਮੁੱਕੇ। ਪਕੌੜੇ ਪਕੂੜੇ ਵਗੈਰਾ ਹੋਰ ਲੰਗਰ ਲਾ ਦਿੰਦੇ, ਉਹ 'ਚ ਥੋਤ ਪੈ ਜਾਂਦੀ ਹੈ। ਇਹ ਚੀਜ਼ ਨਹੀਂ ਮੁੱਕਦੀ, ਇਹ ਤਾਂ ਜਮੀ ਸ਼ਲਾਘਾਯੋਗ ਕਦਮ ਹੈ। ਇਹ ਜਿੰਨਾ ਮਰਜ਼ੀ ਜਵਾਕ ਖਾਈ ਜਾਣ, ਲੈ ਲੈ ਰੱਜ ਵੀ ਆਉਂਦਾ, ਰੱਜ ਰੱਜ ਕੇ ਦੇਖ ਲੈ ਕਿਉਂ ਲੈ ਚਾਹ ਨਾਲੇ ਮਦਾਨਾ ਦੇ ਮੇਰੇ ਪੁੱਤ ਨੂੰ ਓਏ ਕੌਲੀ ਲੈ ਦੇ ਦੇ, ਇਹਨੂੰ ਵੀ ਦੇ ਦੇ ਲੈ ਚੱਕ। ਨਿੰਦਰ ਨੇ ਭਾਈ ਬੜੀ ਸੇਵਾ ਕੀਤੀ ਅੱਜ, ਦੇ ਕੌਲੀ ਭਰ ਕੇ ਲੈ ਕੌਲੀ। ਗਰਮੀ ਦੀ ਗਈ ਹੁਣ ਤਾਂ ਚੱਲ ਥੋੜ੍ਹਾ ਫਰਕ ਪੈਂਦਾ, ਗਰਮੀ ਦੀ ਸੇਵਾ ਕਰਨੀ ਬਹੁਤ ਔਖੀ ਹੈ। ਪੂਰਾ ਚੱਲ ਰਿਹਾ ਪ੍ਰੋਸੈਸ ਜ਼ੋਰਾਂ 'ਤੇ ਮਦਾਨੇ ਦਾ। ਇਹਦਾ ਮੁੱਕਣ ਵਾਲਾ ਕੰਮ ਨਹੀਂ ਜੀ, ਇਹ ਖੁੱਲ੍ਹਾ ਸੀਗਾ, ਦੋ ਡੱਬ ਭਰੀ ਫਿਰਦੇ ਤੇ ਨਿੰਦਰੋਂ ਨਹੀਂ ਲੈ ਜਿੰਨਾ ਮਰਜ਼ੀ, ਇਹ ਚੀਜ਼ ਮੁੱਕਦੀ ਨਹੀਂ ਹੈਗੀ ਬਈ। ਚੱਕ ਦਾ ਕੰਮ ਆ ਨਾ, ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਭਾਈ ਬਰਕਤ ਰਹਿੰਦੀ ਹੈ ਇਹ ਚੀਜ਼ਾਂ 'ਚ, ਨਾ ਹੀ ਖਰਾਬ ਹੋਵੇ, ਦੋ ਦਿਨ ਵੀ ਰਹਿ ਜੂਗਾ ਕਿਸੇ ਨੂੰ, ਹੈ ਨਾ।
ਪਰ ਉਸ ਖੁਸ਼ੀ ਵਿੱਚ ਸਾਰੀਆਂ ਭੈਣਾਂ ਨਾ ਇੱਕ ਇੱਕ ਪਲੇਟ ਮੇਰੇ ਵੱਲੋਂ ਮਲਾਣੇ ਭੁਜੇ ਦੀ ਹੋਰ ਲੈ ਲਓ ਜੀ ਪਲੀਜ਼, ਕਿਉਂਕਿ ਮੈਂ ਤਾਂ ਪਰਸੋਂ ਕੁਝ ਨਹੀਂ ਕਰਿਆ ਜਾਣਾ, ਨਹੀਂ ਪਾਰਟੀ ਰੱਖਣੀ ਸੀ ਮੈਂ ਵੀ, ਬਟ ਹੁਣ ਮੈਂ ਕੱਲ ਪਰਸੋਂ ਨੂੰ ਅਸੀਂ ਅੱਠ ਵਜੇ ਨਿਕਲਣਾ, ਕੱਲ ਕੱਲ ਦਾ ਦਿਨ ਹੈ।
ਕੱਲ੍ਹ ਦਾ ਦਿਨ ਮੈਂ ਸਿਰਫ ਸ਼ਾਪਿੰਗ, ਮੇਰੀ ਪੈਕਿੰਗ ਰਹਿੰਦੀ ਹੈ। ਇਸ ਕਰਕੇ ਸਾਰੀਆਂ ਬੀਬੀਆਂ ਨੂੰ, ਬੱਚੀਆਂ ਨੂੰ ਇੱਕ ਇੱਕ ਮਦਾਣੇ ਦੀ ਪਲੇਟ ਮੇਰੇ ਵੱਲੋਂ ਲੈ ਕੇ ਜਾਇਓ ਸਾਰੀਆਂ ਜਿੰਨੀਆਂ ਵੀ ਉਰੇ ਮੌਜੂਦ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਜਾਣ ਦੀ ਖੁਸ਼ੀ ਦੀ ਪਾਰਟੀ ਹੈ, ਸਾਰਿਆਂ ਨੇ ਮਦਾਣਾ ਦੀ ਇੱਕ ਇੱਕ ਪਲੇਟ ਲੈ ਕੇ ਜਾਣੀ ਹੈ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਇੱਥੇ ਕੁੜੀਆਂ, ਮੇਰੇ ਪਿੰਡ ਦੀਆਂ ਨੋਹਾਂ, ਮੇਰੇ ਦਰਾਣੀਆਂ ਜਠਾਣੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਨਿਰਾਸ਼ ਹੋ ਰਹੀਆਂ ਸੀ ਵੀ ਸਾਡੇ ਲਈ ਨਹੀਂ ਕੁਛ ਕੀਤਾ, ਪਰ ਮੇਰੇ ਪਿੰਡ ਦੀਆਂ ਨੋਹਾਂ ਤੇ ਜਿਹੜੀਆਂ ਮੇਰੇ ਦਰਾਣੀਆਂ ਜਠਾਣੀਆਂ ਨੇ ਕਹਿੰਦੀਆਂ ਸੀ ਵੀ ਤੂੰ ਕੁੜੀਆਂ ਨੂੰ ਪਹਿਲ ਦਿੰਦੀ ਆ। ਇਹ ਤਿਉਹਾਰ ਹੀ ਤੀਆਂ ਦਾ, ਅਸਲ ਵਿੱਚ ਧੀਆਂ ਦਾ, ਇਸ ਕਰਕੇ ਥੋੜ੍ਹੀ ਜਿਹੀ ਉਹਨਾਂ ਨੂੰ ਇੰਪੋਰਟੈਂਸ ਜ਼ਿਆਦਾ ਦਿੱਤੀ ਆ ਮੈਂ। ਮੈਨੂੰ ਇਹਨਾਂ ਤੁਸੀਂ ਸਾਥ ਦਿਓ, ਮੇਰੇ ਕੋਲ ਆਇਆ ਕਰੋ ਤੇ ਆਹ ਕਰੀਏ, ਆਪਾਂ ਆਹ ਕਰੀਏ, ਮੇਰੇ ਨਾਲ ਵਿਚਾਰ ਸਾਂਝੇ ਕਰਿਓ। ਅਗਲੀ ਵਾਰ ਤਾਂ ਕੋਸ਼ਿਸ਼ ਕਰੂੰਗੀ ਨੂੰਹਾਂ ਦਾ ਵੀ ਕੋਈ ਨਾ ਕੋਈ ਅਲੱਗ ਜ਼ਰੂਰ ਮੈਂ ਸਨਮਾਨ ਰੱਖਾਂ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਘੰਟਾ ਹੋਰ ਜਾਂਦਾ ਤੁਹਾਨੂੰ ਕਰ ਲਓ ਇੰਜੋਏ ਜਿੰਨਾ ਕਰਨਾ। Thank you.
ਉਸ ਤੋਂ ਬਾਅਦ ਆ ਦੇਖੋ ਭਾਈ, ਸਾਰੀਆਂ ਫੋਟੋ ਵਗੈਰਾ ਲਾ ਚੁੱਕੇ ਹਾਂ ਅਸੀਂ। ਜੋ ਫੋਟੋਆਂ ਖਿੱਚੀਆਂ ਤੀਆਂ, ਸਾਰੀਆਂ ਵੀਡੀਓ ਦੇ ਵਿੱਚ ਲਾਈਆਂ। ਜਿਸ ਭਰਾ ਨੂੰ ਕੋਈ ਲੋੜ ਹੋਈ, ਭੈਣ ਨੂੰ ਨਾ, ਉਹ ਇਹਦੇ ਵਿੱਚੋਂ ਕਲੈਕਟ ਕਰ ਲੂਗਾ। ਆਹ ਦੇਖੋ, ਜਿਹਨੂੰ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰਕੇ ਆਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ ਬਲੌਗ ਦੇਖਣ ਵਾਸਤੇ, ਤੇ ਬਲੌਗ ਨੂੰ ਅੱਗੇ ਸ਼ੇਅਰ ਕਰਕੇ ਹਰੇਕ ਕੁੜੀ ਕੋਲ, ਹਰੇਕ ਪੰਜਾਬ ਦੇ ਕੋਨੇ-ਕੋਨੇ ਵਿੱਚ ਪਹੁੰਚਾਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you. ਚੜ੍ਹਦੀ ਕਲਾ ਚ ਰਹੋ।